Jagjit Singh Dallewal ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਦੀ ਸਥਿਤੀ ਲਗਾਤਾਰ ਵਿਗੜ ਰਹੀ ਹੈ। ਅੱਜ ਵੀ ਅਪਡੇਟ ਆਈ ਹੈ ਉਹਨਾਂ ਦੀ ਸਥਿਤੀ ਨੂੰ ਲੈ ਕੇ ਕਿ ਉਹਨਾਂ ਦੀਆਂ ਹੱਡੀਆਂ ਵੀ ਹੁਣ ਉਹਨਾਂ ਦਾ ਸਾਥ ਨਹੀਂ ਦੇ ਰਹੀਆਂ ਨੇ, ਜੋ ਹੱਡੀਆਂ ਨੇ ਉਹ ਵੀ ਸੁੰਗੜਨੀਆਂ ਸ਼ੁਰੂ ਹੋ ਚੁੱਕੀਆਂ ਨੇ। ਅਜਿਹੇ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਹੁਣ ਬਾਡੀ ਅਜਿਹੀ ਜਿਹੀ ਬਣ ਗਈ ਹੈਗੀ ਆ ਕਿ ਉਹਨਾਂ ਦੀ ਬਾਡੀ ਉਹਨਾਂ ਨੂੰ ਹੀ, ਯਾਨੀ Dallewal ਜੋ ਨੇ ਉਹਨਾਂ ਨੂੰ ਖਾ ਰਹੀ ਹੈ, ਤੇ ਜੇਕਰ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਮਰਨ ਵਰਤ ਖਤਮ ਵੀ ਕਰਦੇ ਨੇ ਤਾਂ ਵੀ ਉਹਨਾਂ ਦਾ ਬਚਾਅ ਹੋਣਾ ਮੁਸ਼ਕਲ ਹੈਗਾ, ਕਿਉਂਕਿ ਸਰੀਰ ਦੇ ਵਿੱਚ ਜਿੰਨੇ ਵੀ ਅੰਗ ਹੈਗੇ ਆ ਉਹ ਖਰਾਬ ਹੋਣੇ ਸ਼ੁਰੂ ਹੋ ਚੁੱਕੇ ਨੇ, ਉਹਨਾਂ ਦੀ ਸਿਹਤ ਜੋ ਹੈ ਲਗਾਤਾਰ ਵਿਗੜ ਰਹੀ ਹੈ। ਤਾਂ ਅੱਜ ਤੇਰਾਂ ਫਰਵਰੀ ਹੈ, ਤੇਰਾਂ ਫਰਵਰੀ ਦੇ ਦਿਨ ਕਿਸਾਨ ਆਗੂਆਂ ਦੇ ਵਿਚਕਾਰ ਜੋ ਹੈ ਮੀਟਿੰਗ ਹੋਵੇਗੀ ਤੇ ਇਸ ਦੇ ਵਿੱਚ ਐਸਕੇਐਮ ਦੇ ਸਮਰਥਨ ਨੂੰ ਲੈ ਕੇ ਵੀ ਚਰਚਾ ਕੀਤੀ ਜਾਵੇਗੀ। ਤਾਂ ਜੇਕਰ ਐਸਕੇਐਮ ਦਾ ਸਮਰਥਨ ਕਿਸਾਨ ਅੰਦੋਲਨ ਨੂੰ ਮਿਲ ਜਾਂਦਾ ਹੈ, Khanauri ਬਾਰਡਰ ਦੇ ਵਿੱਚ ਜਿਹੜੇ ਕਿਸਾਨ ਆਗੂ ਬੈਠੇ ਨੇ ਉਹਨਾਂ ਨੂੰ ਸਮਰਥਨ ਮਿਲ ਜਾਂਦਾ ਹੈ, ਤਾਂ ਇਹ ਜੋ ਅੰਦੋਲਨ ਹੈ ਵੱਡੇ ਪੱਧਰ ਉੱਤੇ ਉਲੀਕਿਆ ਜਾਵੇਗਾ, ਕਿਉਂਕਿ ਜਦੋਂ ਪਹਿਲਾਂ ਕਿਸਾਨ ਅੰਦੋਲਨ ਹੋਇਆ ਸੀ ਦਿੱਲੀ ਦੇ ਵਿੱਚ ਤਾਂ ਵੀ ਇਹਨਾਂ ਦਾ ਸਮਰਥਨ ਸੀਗਾ। ਇਹਨਾਂ ਦੇ ਸਮਰਥਨ ਦੇ ਸਦਕਾ ਜੋ ਤਿੰਨ ਕਾਲੇ ਕਾਨੂੰਨ ਹੈਗੇ ਉਹਨਾਂ ਉੱਤੇ ਜਿੱਤ ਹਾਸਲ ਕੀਤੀ ਸੀ। ਤਾਂ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਦੀ ਮੀਟਿੰਗ ਪਾਤੜਾਂ ਦੇ ਵਿੱਚ ਹੋਵੇਗੀ। ਮੀਟਿੰਗ ਹੁਣ ਗਿਆਰਾਂ ਵਜੇ ਜੋ ਹੈਗੀ ਕੀਤੀ ਜਾਵੇਗੀ, ਕੁਝ ਹੀ ਸਮਾਂ ਵਿੱਚ ਜੋ ਮੀਟਿੰਗ ਹੈ ਉਸ ਦੀ ਸ਼ੁਰੂਆਤ ਹੋ ਜਾਵੇਗੀ। ਐਸਕੇਐਮ ਗੈਰ ਰਾਜਨੀਤਿਕ ਕਿਸਾਨ ਸੰਗਠਨਾਂ ਦੇ ਵਿੱਚ ਏਕਤਾ ਦੇ ਲਈ ਯੂਨਾਈਟਿਡ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚੇ ਦੀ ਅੱਜ ਕੇਂਦਰ ਸਰਕਾਰ ਦੇ ਵਿਰੁੱਧ ਸਾਂਝੀ ਲੜਾਈ ਚੱਲ ਰਹੀ ਹੈ। ਅਜਿਹੇ ਦੇ ਵਿੱਚ Dallewal ਦੀ ਸਿਹਤ ਵਿਗੜਨ ਤੋਂ ਬਾਅਦ ਕਿਸਾਨਾਂ ਦੀ ਮੀਟਿੰਗ ਜੋ ਹੈਗੀ ਸਾਂਝੀ ਮੀਟਿੰਗ ਹੋਵੇਗੀ, ਜਿਸ ਦੇ ਵਿੱਚ ਕਿਸਾਨਾਂ ਦੀਆਂ ਹੋਰ ਮੰਗਾਂ ਨੂੰ ਪੂਰਾ ਕਰਨ ਬਾਰੇ ਮੀਟਿੰਗ ਦੇ ਵਿੱਚ ਫੈਸਲਾ ਵੀ ਲਿਆ ਜਾ ਸਕਦਾ ਹੈ, ਜਿਸ ਦੇ ਵਿੱਚ ਐਮਐਸਪੀ ਦੀ ਕਾਨੂੰਨ ਗਾਰੰਟੀ ਵੀ ਸ਼ਾਮਲ ਹੈ। ਤੁਹਾਨੂੰ ਦੱਸ ਦਈਏ ਕਿ ਦੋ ਛੱਬੀ ਨਵੰਬਰ Dallewal ਜਿਹੜੇ ਨੇ ਫਸਲਾਂ, ਜੋ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਕਨਵੀਨਰ ਨੇ, ਪਿਛਲੇ ਸਾਲ ਛੱਬੀ ਨਵੰਬਰ ਤੋਂ ਪੰਜਾਬ ਅਤੇ ਹਰਿਆਣਾ ਵਿਚਕਾਰ Khanauri ਸਰਹੱਦ ਤੇ ਕਿਸਾਨਾਂ ਦੀਆਂ ਵੱਖ-ਵੱਖ ਮੰਗਾਂ, ਜਿਸ ਦੇ ਵਿੱਚ ਕਾਨੂੰਨ ਗਾਰੰਟੀ ਵੀ ਸ਼ਾਮਲ ਹੈ, ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਮਰਨ ਵਰਤ ਤੇ ਬੈਠੇ ਹੋਏ ਨੇ। ਇਸ ਗੱਲ ਤੋਂ ਹਰ ਕੋਈ ਜੋ ਹੈ ਜਾਣੂ ਹੈਗਾ, ਫਸਲਾਂ ਦੇ ਲਈ ਜੋ ਐਮਐਸਪੀ ਹੈ ਉਸ ਦਾ ਮੁੱਦਾ ਅਣਮਿੱਥੇ ਸਮੇਂ ਦੇ ਲਈ ਜੋ ਲੈ ਕੇ ਉਹ ਬੈਠੇ ਹੋਏ ਨੇ ਭੁੱਖ ਹੜਤਾਲ ਤੇ। ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਪੰਜਾਬ ਦੇ Khanauri ਬਾਰਡਰ ਤੇ ਜੋ ਹੈ ਲਗਾਤਾਰ ਮਰਨ ਵਰਤ ਕਰ ਰਹੇ ਨੇ। ਹਾਲਾਂਕਿ ਲਗਾਤਾਰ ਕੋਸ਼ਿਸ਼ਾਂ ਜੋ ਇਸ ਦੇ ਵਿੱਚ ਹੈਗੀਆਂ ਕਿ ਉਹਨਾਂ ਨੂੰ ਮਨਾਇਆ ਜਾਵੇ ਕਿ ਉਹ ਆਪਣਾ ਇਲਾਜ ਕਰਵਾਉਣ ਜਾਂ ਫਿਰ ਜੋ ਕੋਰਟ ਦੇ, ਸੁਪਰੀਮ ਕੋਰਟ ਦੇ ਜਿਹੜੇ ਇਸ ਦੇ ਵਿੱਚ ਟੀਮ ਮੈਂਬਰਸ ਨੇ, ਉਹ ਵੀ ਪਹੁੰਚੇ ਹੋਏ ਸੀ, ਜਿਨ੍ਹਾਂ ਦੇ ਵੱਲੋਂ ਮੀਟਿੰਗ ਵੀ ਕੀਤੀ ਗਈ ਤੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਹੁਣ ਸਥਿਤੀ ਵਿਗੜਦੀ ਹੋਈ ਲਗਾਤਾਰ ਨਜ਼ਰ ਆ ਰਹੀ ਹੈ। ਜੋ Dallewal ਨੇ, ਉਹਨਾਂ ਦੀ ਬਾਡੀ ਜੋ ਹੈ ਉਹਨਾਂ ਦਾ ਸਾਥ ਨਹੀਂ ਦੇ ਰਹੀ। ਤਾਂ ਮੁਕੇਸ਼ ਚੰਦਰ ਸ਼ਰਮਾ ਜੋ ਨੇ ਸਾਡੇ ਨਾਲ ਕਿਸਾਨ ਆਗੂ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਣ ਦੇ ਆਖਰ ਕੀ ਕੁਝ ਸਥਿਤੀ ਹੈਗੀ ਆ ਤੇ ਅੱਜ ਮੀਟਿੰਗ ਹੋਵੇਗੀ, ਇਸ ਦੇ ਵਿੱਚ ਕੀ ਕੁਝ ਫੈਸਲਾ ਹੋ ਸਕਦਾ ਹੈ, ਕਿੰਨੇ ਵੱਡੇ ਪੱਧਰ ਤੇ ਜਿਹੜੇ ਲੋਕ ਨੇ, ਕਿਸਾਨ ਨੇ, ਉਹ Khanauri ਬਾਰਡਰ ਤੇ ਪਹੁੰਚ ਰਹੇ ਨੇ। ਜੀ ਮੁਕੇਸ਼ ਚੰਦਰ ਸ਼ਰਮਾ ਜੀ, ਤੁਹਾਡਾ ਪਹਿਲਾਂ ਤਾਂ Hamdard T V ਤੇ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਜੀ। ਤਾਂ ਅੱਜ ਮੀਟਿੰਗ ਹੈਗੀ ਆ, ਅਜਿਹੇ ਦੇ ਵਿੱਚ Jagjeet Singh Dallewal ਜੀ ਉਹਨੇ ਉਹਨਾਂ ਦੀ ਤਬੀਅਤ ਨੂੰ ਲੈ ਕੇ ਵੀ ਸਾਹਮਣੇ ਦੁਖਦਾਈ ਖਬਰ ਆ ਰਹੀ ਹੈ ਕਿ ਉਹਨਾਂ ਦੀਆਂ ਜੋ ਹੱਡੀਆਂ ਨੇ ਉਹ ਵੀ ਸਿੰਗੁੜਨੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਅੱਖਾਂ ਦਾ ਜਿਹੜਾ ਅੱਖ ਦੇ ਪਾਸੇ ਦੀ ਗੱਲ ਕਰੀਏ, ਉੱਥੇ ਵੀ ਸਥਿਤੀ ਬਹੁਤ ਜ਼ਿਆਦਾ ਚਿੰਤਾਜਨਕ ਹੈ।
ਬਿਲਕੁਲ ਜੀ, ਦੇਖੋ ਪੰਜਾਹ ਦਿਨਾਂ ਦੇ ਨੇੜੇ ਜਿਹੜਾ ਉਹਨਾਂ ਦਾ ਮਰਨ ਵਰਤ ਪਹੁੰਚ ਚੱਲਾ ਆ ਪਰ ਹੈਰਾਨੀ ਦੀ ਗੱਲ ਆ ਬਈ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਆ ਉਹ ਅਜੇ ਤੱਕ ਨਹੀਂ ਜਾਗੀ।
ਜੀ, ਜੀ, ਹੂੰ
ਕਿਸਾਨ ਜਥੇਬੰਦੀਆਂ ਚਿੰਤਤ ਆ, ਉਹਦੀ ਮੰਥਨ ਕੀਤਾ।
ਹੂੰ
ਤੁਸੀਂ ਦੇਖਿਆ ਪਿਛਲੇ ਦਿਨ ਸਾਰੀਆਂ ਕਿਸਾਨ ਜਥੇਬੰਦੀਆਂ ਇਕਮਤ ਹੋ ਕੇ Dallewal ਸਾਹਿਬ ਦੀ ਸਿਹਤ ਦੀ ਚਿੰਤਾ ਨੂੰ ਮੁੱਖ ਰੱਖਦੇ ਇਕੱਠੀਆਂ ਹੋਈਆਂ।
ਜੀ ਹੂੰ
ਪੰਦਰਾਂ ਤਰੀਕ ਦੀ ਮੀਟਿੰਗ ਤੈਅ ਹੋਈ, ਪਰ ਵਿਗੜਦੀ ਸਿਹਤ ਦੇਖ ਕੇ ਅਗਲਾ ਕੋਈ ਪ੍ਰੋਗਰਾਮ ਉਲੀਕਣ ਦੇ ਲਈ ਕੀ ਕਰਨਾ, ਰਣਨੀਤੀ ਬਣਾਉਣ ਦੇ ਲਈ ਉਹ ਮੀਟਿੰਗ ਦੋ ਦਿਨ ਸਹਿਮਤੀ ਦੇ ਨਾਲ ਐਡਵਾਂਸ ਕਰ ਲਈ ਗਈ।
ਹੂੰ ਜੀ।
ਪਰ ਅਜੇ ਤੱਕ ਜਿਹੜੀ ਆ ਕੇਂਦਰ ਸਰਕਾਰ ਬਿਲਕੁਲ ਨਹੀਂ ਜਾਗੀ। ਉਲਟਾ ਇਹਨਾਂ ਦੇ ਜਿਹੜੇ ਨੁਮਾਇੰਦੇ ਆ, ਮੈਂ ਤਾਂ ਉਹਨਾਂ ਨੂੰ ਇੰਨੀ ਅਹਿਮੀਅਤ ਨਹੀਂ ਦਿੰਦਾ, ਕਿਉਂਕਿ ਜਿਹੜੇ ਕੇਂਦਰ 'ਚ ਜਾ ਕੇ ਅੱਗੇ ਪੰਜਾਬ ਦਾ ਪੱਖ ਹੀ ਨਹੀਂ ਰੱਖ ਸਕਦੇ ਜਾਖੜ ਵਰਗੇ ਜੀ, ਉਲਟਾ ਬਿਆਨ ਦਿੰਦੇ ਐਮਐਸਪੀ ਨਾਲ ਨੁਕਸਾਨ ਹੋਊਗਾ, ਇਦਾਂ ਹੋਊਗਾ।
ਹੂੰ ਜੀ ਹੂੰ ਹੂੰ
ਇਦਾਂ ਦੀਆਂ ਗੱਲਾਂ ਤੋਂ ਉਹਨਾਂ ਨੂੰ ਬਾਜ ਆਉਣਾ ਚਾਹੀਦਾ। ਕੇਂਦਰ ਸਰਕਾਰ ਨੂੰ ਤੁਰੰਤ ਜਿਹੜੀ ਆ ਗੱਲਬਾਤ ਸੁਣ ਕੇ ਮੰਗਾਂ ਜਿਹੜੀਆਂ ਮੰਨ ਕੇ ਉਹਨਾਂ ਦਾ ਮਰਨ ਵਰਤ ਖਤਮ ਕਰ ਦੇਣਾ ਚਾਹੀਦਾ, ਕਿਉਂਕਿ ਹੁਣ ਸਮਾਂ ਬਹੁਤ ਖਤਰਨਾਕ ਸਿਹਤ ਪਾਸੋਂ ਉਹਨਾਂ ਦਾ ਜਾ ਰਿਹਾ ਜੀ।
ਜੀ ਜੀ ਬਿਲਕੁਲ। ਤਾਂ ਡਾਕਟਰਾਂ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਜੋ Dallewal ਨੇ, ਉਹਨਾਂ ਦੀ ਸਿਹਤ ਅਜਿਹੀ ਹੋ ਚੁੱਕੀ ਹੈ ਕਿ ਉਹਨਾਂ ਦੀ ਬਾਡੀ ਉਹਨਾਂ ਨੂੰ ਹੀ ਖਾ ਰਹੀ ਹੈ, ਲਗਾਤਾਰ ਤਬੀਅਤ ਵਿਗੜ ਰਹੀ ਹੈ।
ਬਿਲਕੁਲ ਜੀ, ਉਹ ਦੇਖੋ ਇੱਕ ਦੇਸ਼ ਦਾ ਨਾਗਰਿਕ ਇਹਨਾਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਅੱਜ ਭੁੱਖ ਮਰਨ ਵਰਤ ਤੇ ਮਜਬੂਰ ਹੋ ਗਿਆ, ਪਰ ਅਜੇ ਵੀ ਸਰਕਾਰਾਂ ਦੀ ਜਾਗ ਨਹੀਂ ਖੁੱਲੀ।
ਹੂੰ ਹੂੰ
ਇਹਨਾਂ ਨੂੰ ਤੁਰੰਤ ਜਿਹੜੀਆਂ ਮੰਗਾਂ ਮੰਨੀਆਂ ਮੰਗਾਂ ਜਿਹੜੀਆਂ ਉਹ ਲਾਗੂ ਕਰਕੇ ਉਹਨਾਂ ਦਾ ਮਰਨ ਵਰਤ ਜਿਹੜਾ ਖੁਲਵਾ ਦੇਣਾ ਚਾਹੀਦਾ, ਕਿਉਂਕਿ ਚਾਂਸ ਜਿਹੜੇ ਆ ਬਹੁਤ ਘਟਦੇ ਜਾ ਰਹੇ ਆ।
ਹੂੰ
ਇੰਨੀ ਦੇਰ ਨਹੀਂ ਕਰਨੀ ਚਾਹੀਦੀ ਹੁਣ ਜੀ।
ਜੀ। ਤਾਂ ਬੀਤੇ ਦਿਨੀ ਇੱਕ ਹੋਰ ਕਿਸਾਨ ਦੀ ਮੌਤ ਹੋਈ ਹੈ ਜੋ ਕਿ ਅੱਸੀ ਸਾਲ ਦੇ ਦੱਸੇ ਜਾ ਰਹੇ ਨੇ। ਇਸ ਤੋਂ ਪਹਿਲਾਂ ਵੀ ਜੇਕਰ ਗੱਲ ਕਰੀਏ ਤਾਂ ਹੋਰ ਵੀ ਕਿਸਾਨਾਂ ਦੀ ਮੌਤ ਜੋ ਹੈ ਹੋ ਚੁੱਕੀ ਹੈ। ਤਾਂ ਕਿਵੇਂ ਦੇਖਦੇ ਹੋ, ਲਗਾਤਾਰ ਕਿਸਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਅਜਿਹੇ ਦੇ ਵਿੱਚ ਬਜ਼ੁਰਗ ਹੋਣ, ਬੱਚੇ ਹੋਣ, ਉੱਥੇ ਬੈਠੇ ਹੋਏ ਨੇ, Khanauri ਬਾਰਡਰ ਤੇ ਬੈਠੇ ਹੋਏ ਨੇ। ਹਾਲਾਂਕਿ ਲਗਾਤਾਰ ਉੱਥੇ ਲੰਗਰ ਵੀ ਚੱਲ ਰਿਹਾ ਹੈਗਾ, ਸੁਵਿਧਾਵਾਂ ਵੀ ਹੈਗੀਆਂ, ਪਰ ਠੰਡ ਇੰਨੀ ਜ਼ਿਆਦਾ ਹੈਗੀ ਆ ਕਿ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਤਕਲੀਫ ਹੁੰਦੀ ਹੈ, ਉਹ ਤਾਂ ਫਿਰ ਬਜ਼ੁਰਗ ਨੇ।
ਬਿਲਕੁਲ ਜੀ, ਦੇਖੋ ਪਤਾ ਨਹੀਂ ਅੱਗੇ, ਚਲੋ ਮੈਂ ਤਾਂ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਰੱਖਦਾ।
ਹੂੰ
ਅੱਗੇ ਕਹਿੰਦੇ ਸਾਡੇ ਦੇਵੀ ਦੇਵਤੇ ਵੀ ਜਿਹੜੇ ਹੁੰਦੇ ਸੀ, ਉਹ ਇੱਕ ਅੱਧੀ ਬਲੀ ਲੈ ਕੇ ਕਿਸੇ ਜਾਨਵਰ ਦੀ ਖੁਸ਼ ਹੋ ਜਾਂਦੇ ਸੀਗੇ, ਪਰ ਸਾਢੇ ਸੱਤ ਸੌ ਦੇ ਕਰੀਬ ਸਾਡੇ ਉਦੋਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਪਹਿਲੇ ਅੰਦੋਲਨ 'ਚ ਕਿਸਾਨ ਵੀਰਾਂ ਨੇ।
ਹੂੰ ਹੂੰ ਜੀ
ਹੁਣ ਕਿੰਨੇ ਕਿਸਾਨ ਜਿਹੜੇ ਆ ਸ਼ਹਾਦਤਾਂ ਪ੍ਰਾਪਤ ਕਰ ਚੁੱਕੇ ਆ।
ਹੂੰ
ਇਹ ਕਿੱਡਾ ਵੱਡਾ ਆਗੂ ਜਿਹੜਾ ਦੇਸ਼ ਦਾ ਜੀ, ਉਹ ਇਸ ਸਥਿਤੀ ਦੇ ਵਿੱਚ ਪਏ ਨੇ। ਪਰ ਕੇਂਦਰ ਸਰਕਾਰ ਅਜੇ ਵੀ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ, ਇਹਨੂੰ ਜਾਗਣ ਦੀ ਲੋੜ ਆ। ਤੁਰੰਤ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਇਹ ਮੰਗ ਕੇ ਤੇ ਉਹ ਉਹਨਾਂ ਦਾ ਮਰਨ ਵਰਤ ਖਤਮ ਲਾਇਆ ਜਾਵੇ ਜੀ। ਮੈਂ ਤਾਂ ਇਹੋ ਹੀ ਬੇਨਤੀ ਕਰੂੰਗਾ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸੀ ਸਾਡੇ ਨਾਲ ਕਿਸਾਨ ਆਗੂ ਮੁਕੇਸ਼ ਚੰਦਰ ਸ਼ਰਮਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈਗੀ।
Thank you.
ਤੇ ਜਿਸ ਤਰੀਕੇ ਦੇ ਨਾਲ ਲਗਾਤਾਰ ਕਿਸਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਹਾਲਾਂਕਿ ਜੋ ਬੀਤੇ ਦਿਨੀ ਐਤਵਾਰ ਨੂੰ ਮੌਤ ਹੋਈ ਹੈ, ਉਹਨਾਂ ਨੂੰ ਹਸਪਤਾਲ ਦੇ ਵਿੱਚ ਵਿਗੜਨ ਤਬੀਅਤ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਜ਼ਰੂਰ ਕਰਵਾਇਆ ਸੀਗਾ, ਜਿਸ ਤੋਂ ਬਾਅਦ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਜੋ ਜਗਜੀਤ ਸਿੰਘ Dallewal ਨੇ, ਕਰੀਬ ਕਰੀਬ ਪੰਜਾਹ ਦਿਨ ਉਹਨਾਂ ਨੂੰ ਹੋ ਗਏ ਨੇ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਸਥਿਤੀ ਉਹਨਾਂ ਦੀ ਲਗਾਤਾਰ ਵਿਗੜ ਰਹੀ ਹੈ। ਕੀ ਕੁਝ ਅਪਡੇਟ ਹੈ ਇਸ ਬਾਬਤ ਸਾਡੇ ਸਹਿਯੋਗੀ ਰਣਦੀਪ ਸਿੰਘ ਦੇ ਕੋਲ, ਆਓ ਜਾਣਦੇ ਹਾਂ ਉਹਨਾਂ ਤੋਂ ਵਿਸਥਾਰ ਨਾਲ। ਜੀ ਰਣਦੀਪ, ਤਾਂ ਅੱਜ ਅਪਡੇਟ ਆ ਰਹੀ ਹੈ Dallewal ਜੋ ਨੇ ਉਹਨਾਂ ਦੀ ਸਿਹਤ ਨੂੰ ਲੈ ਕੇ ਕਿ ਉਹਨਾਂ ਦੀਆਂ ਹੱਡੀਆਂ ਲਗਾਤਾਰ ਸੰਗੁੜਨੀਆਂ ਸ਼ੁਰੂ ਹੋ ਚੁੱਕੀਆਂ ਨੇ, ਸਿਹਤ ਵੀ ਉਹਨਾਂ ਦਾ ਸਾਥ ਨਹੀਂ ਦੇ ਰਹੀ।
ਜੀ ਜੀ ਕਵਿਤਾ, ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਹ ਦਿਨ ਹੋ ਗਏ ਜਗਜੀਤ ਸਿੰਘ Dallewal ਨੂੰ ਜਿਹੜਾ ਕਿ ਮਰਨ ਵਰਤ ਦੇ ਉੱਤੇ ਬੈਠੇ ਹੋਏ, ਜ਼ਰੂਰ ਲਗਾਤਾਰ ਚਾਹੇ ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ, Khanauri ਬਾਰਡਰ ਦੀ ਗੱਲ ਕੀਤੀ ਜਾਵੇ, ਤਾਂ ਕਈ ਤਸੀਹੇ ਜਿਹੜੇ ਨੇ ਉਹ ਝੱਲਣੇ ਪਏ।
ਹੂੰ ਹੂੰ
ਜਿਸ ਤਰ੍ਹਾਂ ਪਹਿਲਾਂ ਪੈਦਲ ਜਾਣ ਦੀ ਗੱਲ ਕੀਤੀ ਕਿ ਇੱਕ ਸੌ ਇੱਕ ਬੰਦਾ ਜੱਥਾ ਜਿਹੜਾ ਹੈਗਾ ਉਹ ਭੇਜਿਆ, ਉਹਦੇ ਵਿੱਚੋਂ ਹੋਈ ਨਹੀਂ ਜਾਣ ਦਿੱਤਾ ਗਿਆ।
ਹਾਂਜੀ
ਪਰ ਦੂਸਰੇ ਪਾਸੇ ਲਗਾਤਾਰ ਜਗਜੀਤ ਸਿੰਘ Dallewal ਦੀ ਜਿਹੜੀ ਸਿਹਤ ਹੈਗੀ ਹੈ ਕਵਿਤਾ, ਉਹ ਇਸ ਟਾਈਮ ਬਹੁਤ ਨਾਜ਼ੁਕ ਬਣੀ ਹੋਈ ਹੈ ਔਰ ਡਾਕਟਰਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਇਹਨਾਂ ਦੀ ਸਥਿਤੀ ਜਿਹੜੀ ਉਹ ਗੰਭੀਰ ਹੁੰਦੀ ਜਾ ਰਹੀ ਹੈ, ਕਿਉਂਕਿ ਦੇਖਿਆ ਜਾਵੇ ਜਿਸ ਤਰ੍ਹਾਂ ਪਹਿਲਾਂ ਵੀਹ ਕਿਲੋ ਵਜ਼ਨ ਘੱਟ ਹੋਇਆ ਸੀ, ਤਾਂ ਹੁਣ ਵੀਹ ਕਿਲੋ ਤੋਂ ਵੀ ਜ਼ਿਆਦਾ ਵਜ਼ਨ ਜਿਹੜਾ ਉਹ ਜਗਜੀਤ ਸਿੰਘ Dallewal ਹੋਰਾਂ ਦਾ ਜਿਹੜਾ ਘੱਟ ਚੁੱਕਾ ਹੋਇਆ, ਕਿਉਂਕਿ ਜੇ ਕੁਝ ਖਾ ਨਹੀਂ ਰਹੇ, ਕੁਝ ਪੀ ਨਹੀਂ ਰਹੇ, ਕੋਈ ਮੈਡੀਸਨ ਨਹੀਂ ਲੈ ਰਹੇ, ਕਿਉਂਕਿ ਕੈਂਸਰ ਦੇ ਮਰੀਜ਼ ਨੇ।
ਹੂੰ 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 ਹੂੰ
ਔਰ ਲਗਾਤਾਰ ਦੇਖਿਆ ਜਾਵੇ ਤਾਂ ਜਿਹੜੀ ਬਿਮਾਰੀ ਹੈ ਉਹ ਅੰਦਰ ਅੰਦਰ ਸਰੀਰ ਨੂੰ ਹੁਣ ਜਿਹੜੀ ਹੈ ਕਵਿਤਾ ਖਾਣ ਲੱਗ ਗਈ ਹੈ, ਕਿਉਂਕਿ ਲਗਾਤਾਰ ਜਿਹੜਾ ਬੀਪੀ ਹੈਗਾ ਉਹ ਲਗਾਤਾਰ ਇਹਨਾਂ ਦਾ ਫਲੈਕਚੁਏਟ ਹੋ ਜਾਂਦਾ ਹੈ।
ਜੀ ਹੂੰ ਹੂੰ
ਤਾਂ ਜਿਹਦੇ ਵਿੱਚ ਕਈ ਵਾਰ ਡਾਕਟਰਾਂ ਦੀ ਟੀਮਾਂ ਦੇ ਵੱਲੋਂ ਜ਼ਰੂਰ ਕਿਹਾ ਜਾਂਦਾ ਹੈ, ਸਲਾਹ ਦਿੱਤੀ ਜਾਂਦੀ ਹੈ ਕਿ ਆਪਾਂ ਹਸਪੀਟਲ ਦੇ ਵਿੱਚ ਜ਼ਰੂਰ ਦਾਖਲ, ਕਿਉਂਕਿ ਸਥਿਤੀ ਜਿਹੜੀ ਹੈ ਉਹ ਗੰਭੀਰ ਬਣੀ ਹੋਈ ਹੈ। ਪਰ ਕਿਤੇ ਨਾ ਕਿਤੇ ਜਿਹੜੇ ਖੇਤੀ ਕਾਨੂੰਨਾਂ ਨੂੰ ਲੈ ਕੇ ਜਿਹੜਾ ਤੇਰਾਂ ਐਮ ਐਸ ਪੀ ਦੇ ਉੱਤੇ ਜਿਹੜੇ ਕਾਨੂੰਨ ਨੇ ਉਸ ਨੂੰ ਲੈ ਕੇ ਲਗਾਤਾਰ ਚਾਹੇ ਮਹਾਪੰਚਾਇਤ ਦੀ ਗੱਲ ਕੀਤੀ ਜਾਵੇ, ਪਰ ਜਗਜੀਤ ਸਿੰਘ Dallewal ਦਾ ਅਟਲ ਫੈਸਲਾ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਚਾਹੇ ਮੇਰੀ ਜਾਨ ਵੀ ਚਲੀ ਜਾਵੇ, ਪਰ ਮੈਂ ਇਹ ਮਰਨ ਵਰਤ ਨਹੀਂ ਜਿਹੜਾ ਹੈਗਾ ਉਹ ਖਤਮ ਕਰਾਂਗਾ।
ਹੂੰ ਹੂੰ ਜੀ, ਤਾਂ ਪੰਦਰਾਂ ਨੂੰ ਮੀਟਿੰਗ ਹੋਣੀ ਸੀ, ਲੇਕਿਨ Dallewal ਜੋ ਨੇ ਉਹਨਾਂ ਦੀ ਸਿਹਤ ਨੂੰ ਦੇਖਦਿਆਂ ਮੀਟਿੰਗ ਪਹਿਲਾਂ ਸੱਦ ਲਈ ਗਈ। ਅੱਜ ਤੇਰਾਂ ਤੇਰਾਂ ਨੂੰ ਮੀਟਿੰਗ ਹੈਗੀ। ਲੱਗਦਾ ਹੈ ਕਿ ਇਸ ਦੇ ਵਿੱਚ ਕੋਈ ਫੈਸਲਾ ਅਜਿਹਾ ਆ ਸਕਦਾ ਜਿਸ ਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਵੇਗਾ?
ਕਵਿਤਾ, ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਕਿ ਐਸਕੇਐਮ ਦਾ ਸਾਥ, ਕਿਉਂਕਿ ਸਾਥ ਵੀ ਬਹੁਤ ਜ਼ਿਆਦਾ ਜ਼ਰੂਰੀ ਸੀਗਾ, ਕਿਉਂਕਿ ਲਗਾਤਾਰ ਚਾਹੇ ਜਿਵੇਂ ਆਪਾਂ ਮਹਾਪੰਚਾਇਤ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ Khanauri ਬਾਰਡਰ ਦੇ ਉੱਤੇ ਹੋਈ, ਦੂਸਰੇ ਪਾਸੇ ਟੋਹਾਣਾ 'ਚ ਹੋਈ।
ਹੂੰ
ਟੋਹਾਣਾ ਤੋਂ ਬਾਅਦ ਲੋਕਾਂ ਦੇ ਬਹੁਤ ਤਰ੍ਹਾਂ ਦੇ ਕਮੈਂਟ ਸੀਗੇ, ਕਿਸਾਨ ਆਗੂਆਂ ਨੂੰ ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਇੱਕ ਪਾਸੇ ਬੰਦਾ ਮਰਨ ਵਰਤੇ ਬੈਠਾ ਹੈ ਔਰ ਤੁਹਾਡੀ ਗੁੱਟਬਾਜੀ ਹੈ ਜਿਹੜੀ ਉਹ ਖਤਮ ਹੋਣ ਤੇ ਨਹੀਂ ਆ ਰਹੀ, ਏਕਾ ਦਿਓ, ਸਾਥ ਦਿਓ।
ਹੂੰ ਹੂੰ
ਪਰ ਉਸ ਤੋਂ ਬਾਅਦ ਮੋਗਾ ਦੇ ਵਿੱਚ ਜਿਹੜਾ ਫੈਸਲਾ ਕੀਤਾ ਜਾਂਦਾ ਐਸਕੇਐਮ ਦੇ ਵੱਲੋਂ, ਫਿਰ Khanauri ਬਾਰਡਰ ਦੇ ਉੱਤੇ ਮਿਲਣ ਜਾਂਦੇ ਆ ਸਾਰੇ ਆਗੂ, ਚਾਹੇ ਰਾਜੇਵਾਲ ਦੀ ਗੱਲ ਕੀਤੀ ਜਾਵੇ, ਦਰਸ਼ਨਪਾਲ ਦੀ ਗੱਲ ਕੀਤੀ ਜਾਵੇ, ਤਾਂ ਲਗਾਤਾਰ ਇਸ ਚੀਜ਼ ਨੂੰ ਲੈ ਕੇ ਫਿਰ ਅੱਜ ਜਿਹੜੀ ਮੀਟਿੰਗ ਹੈਗੀ ਆ ਜ਼ਰੂਰ ਕਵਿਤਾ ਪਾਤੜਾਂ ਦੇ ਵਿੱਚ ਜਿਹੜੀ ਰੱਖੀ ਗਈ ਹੈਗੀ ਆ, ਹੋ ਸਕਦਾ ਚਾਹੇ ਇੱਕ ਪਾਸੇ ਸਿਹਤ ਜਿਹੜੀ ਆ ਉਹ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ ਔਰ ਦੂਸਰੇ ਪਾਸੇ ਮੀਟਿੰਗਾਂ ਦਾ ਜਿਹੜਾ ਦੌਰ ਹੈ, ਕਿਉਂਕਿ ਹੁਣ ਏਕੇ ਦੀ ਜਿਹੜੀ ਗੱਲ ਆ ਗਈ ਆ ਚੁੱਕੀ ਹੋਈ ਹੈ।
ਜੀ ਹੂੰ ਹੂੰ
ਪਰ ਅੱਜ ਜਿਹੜੀ ਮੀਟਿੰਗ ਪਾਤੜਾਂ ਦੇ ਵਿੱਚ ਹੋਏਗੀ, ਇਹ ਕੋਈ ਵੱਡਾ ਫੈਸਲਾ ਕਵਿਤਾ ਇਸ ਦੇ ਉੱਤੇ ਜ਼ਰੂਰ ਅੱਜ ਜਿਹੜਾ ਸ਼ਾਮ ਬਾਅਦ ਦੁਪਹਿਰ ਤੱਕ ਜਿਹੜਾ ਆ ਸਕਦਾ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਪਟਿਆਲਾ ਤੋਂ, ਜਿਨ੍ਹਾਂ ਨੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈਗੀ। ਤੇ ਵਾਕਈ ਹੁਣ ਚਿੰਤਾਜਨਕ ਹਾਲਾਤ ਦੇ ਵਿੱਚ ਜਗਜੀਤ ਸਿੰਘ Dallewal ਪਹੁੰਚ ਚੁੱਕੇ ਨੇ, ਜੋ ਕਿ ਸੱਤਰ ਸਾਲ ਦੇ ਨੇ। ਇੱਕ ਅਜਿਹਾ ਬਜ਼ੁਰਗ ਜੋ ਕਿ ਕੈਂਸਰ ਤੋਂ ਪੀੜਤ ਹੈ, ਲਗਾਤਾਰ ਮਰਨ ਵਰਤ ਤੇ ਬੈਠਿਆ ਹੋਇਆ। ਕਰੀਬ ਕਰੀਬ ਉਹਨਾਂ ਨੂੰ ਪੰਜਾਹ ਦਿਨ ਹੋ ਚੁੱਕੇ ਨੇ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਮੀਟਿੰਗਾਂ ਦਾ ਦੌਰ ਜਾਰੀ ਹੈ। ਲਗਾਤਾਰ ਇਹੀ ਉਮੀਦ ਹੈ ਕਿ ਸ਼ਾਇਦ ਹੁਣ ਮੀਟਿੰਗ ਹੋਵੇਗੀ, ਹੁਣ ਕੇਂਦਰ ਸਰਕਾਰ ਦੇ ਵੱਲੋਂ ਕੋਈ ਫੈਸਲਾ ਲਿਆ ਜਾ ਸਕਦਾ ਜਾਂ ਕੇਂਦਰ ਸਰਕਾਰ ਦੇ ਨਾਲ ਡਾਇਰੈਕਟ ਗੱਲਬਾਤ ਹੋ ਸਕਦੀ ਹੈ। ਦਿੱਲੀ ਅੰਦੋਲਨ ਦੋ ਪੁਆਇੰਟ ਜ਼ੀਰੋ ਦੇ ਤਹਿਤ ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਵਿਰੋਧ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਤੇਰਾਂ ਫਰਵਰੀ ਤੋਂ ਪੰਜਾਬ ਅਤੇ ਹਰਿਆਣਾ ਦੇ ਵਿਚਕਾਰ ਸ਼ੰਭੂ ਅਤੇ Khanauri ਬਾਰਡਰ ਥਾਵਾਂ ਤੇ ਡੇਰਾ ਲਾ ਕੇ ਬੈਠੇ ਹੋਏ ਨੇ। Dallewal ਦੀ ਵਿਗੜਦੀ ਹਾਲਤ ਦੇ ਮੱਦੇਨਜ਼ਰ ਐਸਕੇਐਮ ਦੇ ਦੋਵਾਂ ਧੜਿਆਂ ਦੇ ਆਗੂਆਂ ਨੇ ਸੋਮਵਾਰ ਨੂੰ ਪਾਤੜਾਂ ਵਿਖੇ ਇੱਕ ਸਾਂਝੀ ਮੀਟਿੰਗ ਕਰਨ ਦਾ ਫੈਸਲਾ ਕੀਤਾ। ਇਸ ਮੀਟਿੰਗ ਦੇ ਵਿੱਚ ਕੇਂਦਰ ਸਰਕਾਰ ਦੇ ਵਿਰੁੱਧ ਲੜਾਈ ਦੀ ਰਣਨੀਤੀ ਤਿਆਰ ਕੀਤੀ ਜਾਵੇਗੀ। ਇਸ ਤੋਂ ਇਲਾਵਾ